ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਤੇਰੇ ਹੁਕਮ 'ਚ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਸ਼ੁਕਰ ਹੈ ਵਾਹਿਗੁਰੂ ਜੀ।
ਬਤੌਰ ਮਹਿਕਮਾ ਪੁਲਿਸ ਵਿੱਚ ASI ਮੈਂ ਕਪੂਰਥਲੇ ਡਿਊਟੀ ਕਰਦਾ। ਪਿਛਲੇ ਦਿਨੀ 2-3 ਦਿਨ ਪਹਿਲਾਂ ਮੇਰੇ ਬੇਟੇ ਦੀ ਡੈਥ ਹੋ ਗਈ ਆ। 10 ਸਾਲ ਬਾਅਦ ਵਾਹਿਗੁਰੂ ਜੀ ਉਹ ਬਾਹਰੋਂ ਆਇਆ ਸੀ। 10 ਸਾਲ ਇਟਲੀ 'ਚ ਰਹਿ ਕੇ ਆਇਆ। ਪਹਿਲੀ ਵਾਰੀ 27 ਜਨਵਰੀ ਨੂੰ ਆਇਆ ਤੇ 27 23 ਫਰਵਰੀ ਨੂੰ ਉਹਦਾ ਵਿਆਹ ਸੀ। ਵਿਆਹ ਤੋਂ ਬਾਅਦ ਮਹੀਨਾ ਡੇਢ ਮਹੀਨੇ ਬਾਅਦ ਨਾ ਗਲਤ ਸੰਗਤ 'ਚ ਪੈ ਗਿਆ। 10 11 ਸਾਲਾਂ ਬਾਅਦ ਨਾ ਕਿ ਇਹ Punjab 'ਚ ਆਇਆ, ਇੰਡੀਆ ਆਇਆ ਵੇ। ਇੱਥੇ ਮੇਰੇ Punjab 'ਚ ਜਿਹਨੂੰ ਰੰਗਲਾ Punjab ਬਣਾਉਣ ਦੀਆਂ ਗੱਲਾਂ ਚੱਲਦੀਆਂ ਨੇ। ਮੈਂ ਮਹਿਕਮਾ ਪੁਲਿਸ 'ਚ ਨੌਕਰੀ ਕਰਦਾ, ਮੇਰੀ ਪੁਲਿਸ ਬੜਾ ਇਹਦੇ 'ਚ ਜ਼ੋਰ ਦੇ ਨਾਲ ਜੰਗ ਯੁੱਧ ਯੁੱਧ ਜੰਗ ਦੇ ਵਿਰੁੱਧ ਇਦਾਂ ਲੱਗਾ ਨਸ਼ਾ ਵਿਰੁੱਧ ਬੜੇ ਵੱਡੀ ਮੁਹਿੰਮ ਚੱਲ ਰਹੀ ਆ।
ਯੁੱਧ ਨਸ਼ਾ ਵਿਰੁੱਧ।
ਪਰ ਚਲੋ ਹੱਲੇ ਮੇਰੇ ਨਾਲ ਕੱਲ ਪਰਸੋਂ ਇਹ ਘਟਨਾ ਵਾਪਰ ਗਈ, ਫਿਰ ਮੈਨੂੰ ਕੀ ਲੱਗਣਾ ਵੀ ਇਹਦਾ ਫਾਇਦਾ ਹੱਲੇ ਤੱਕ ਨਹੀਂ ਹੋਇਆ। ਘਰੋਂ ਮੈਨੂੰ ਇਹ ਕਹਿ ਕੇ ਗਿਆ ਵੀ ਡੈਡੀ ਮੈਂ ਅੱਡੇ ਤੇ ਜਾਣਾ, ਬੀਰ ਪੀਣੀ ਆ। ਤੇ ਵੇਖੋ ਮੈਂ ਗੁਰਸਿੱਖ ਆਂ, ਮਹਾਰਾਜ ਦੀ ਕਿਰਪਾ ਵਾਹਿਗੁਰੂ ਜੀ ਦੀ ਆ, ਅੰਮ੍ਰਿਤਧਾਰੀ ਸਿੰਘ ਆ। ਆਪਾਂ ਨੂੰ ਬੀਰ ਬੂਰ ਪੀਣ ਦੀ ਇਜਾਜ਼ਤ ਦਿੱਤੀ ਸੀ ਵੀ ਯਾਰ ਇਹ ਤੂੰ ਖਾ ਪੀ ਲਿਆ ਕਰ, ਆਹ ਜਿਹਦੇ ਨਾਲ ਮਰ ਜਾਂਦਾ ਅੰਦੇਸ਼ਾ ਸ਼ੱਕ ਹੈ ਉਹ ਨਾ ਤੂੰ ਪੀਆ ਕਰ। ਉਹ ਬੀਅਰ ਨਹੀਂ ਉਹਨੇ ਲਈ, ਉਹ ਤੁਹਾਡੇ ਤੋਂ ਗਾਂਹ ਕਿਤੇ ਚਲੇ ਗਿਆ, ਪਤਾ ਨਹੀਂ ਸਾਡੇ ਪਿੰਡੋਂ ਕੋਈ ਸਮਾਨ ਲੈ ਕੇ ਗਿਆ ਜਾਂ ਗਾਂਹ ਗਿਆ ਜੀ। ਮੁਸ਼ਕਵੇਦ ਪਿੰਡ ਪੈਂਦਾ ਇੱਥੇ ਬਿਲਾ ਕੋਠੀ ਰੋਡ ਤੇ ਕਪੂਰਥਲੇ।